ਬਹੁਤ ਸਾਰੇ ਸੈਲਾਨੀ ਨੇ ਜਿਹੜੇ ਹੁਣ ਰੋਜ਼ਾਨਾ ਆਪਣੀ ਜ਼ਿੰਦਗੀ ਤੋਂ ਥੱਕੇ ਹੋਏ ਨੇ ਤੇ ਉਹ ਪੰਜਾਬ ਜਦੋਂ ਆਉਂਦੇ ਆ, ਪਿੰਡਾਂ ਦੀ ਰੂਰਲ ਲਾਈਫ ਤੇ ਉਹਦੇ ਫਾਰਮਸ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਜਿਹਨੂੰ ਅਸੀਂ ਵਧਾਵਾ ਵੀ ਦਿੱਤਾ, ਜਿਹੜਾ ਵਧਿਆ ਵੀ ਹੈ ਪਹਿਲਾਂ ਨਾਲੋਂ ਫਾਰਮ ਸਟੇਜ਼ ਦਾ, ਤੇ ਉਹਦੇ ਲਈ ਸਾਨੂੰ ਅਵਾਰਡ ਦਿੱਤਾ ਗਿਆ ਬਰਲਿਨ ਦੇ ਵਿੱਚ। ਬੜੀ ਖੁਸ਼ੀ ਦੀ ਗੱਲ ਆ, Best Tourism Minister of the Year award ਦਿੱਤਾ ਗਿਆ, ਜਿਹੜਾ ਬੜਾ ਉਤਸ਼ਾਹਿਤ ਕਰਦਾ ਹੈ।
ਇੱਕ ਸਵਾਲ ਜਿਹੜੇ ਪੰਜਾਬ ਦੇ ਲੋਕ ਤੁਹਾਡੇ ਤੋਂ ਇਹ ਜਾਣਨਾ ਚਾਹਣਗੇ, ਕਿਉਂਕਿ ਅਕਸਰ ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ 'ਚ ਸਾਡੇ ਟੂਰਿਜ਼ਮ ਨੂੰ ਲੈ ਕੇ ਬਹੁਤ ਜ਼ਿਆਦਾ ਐਸੀ ਥਾਵਾਂ ਨੇ, ਐਸੇ ਪਲੇਸਿਸ ਨੇ ਜਿੱਥੇ ਕਿ ਲੋਕ ਜਾ ਸਕਦੇ ਨੇ, ਚਾਹੇ ਉਹ ਸਾਡੇ ਰਿਲੀਜੀਅਸ ਹੋਣ, ਹਿਸਟੋਰੀਕਲ ਹੋਣ, ਬਹੁਤ ਜੰਗਾਂ ਲੜੀਆਂ, ਕਿਲੇ ਵੀ ਹੈ, ਹਰ ਚੀਜ਼ ਹੈ ਪੰਜਾਬ ਦੇ ਵਿੱਚ, ਪਰ ਉਸ ਚੀਜ਼ ਨੂੰ ਅੱਜ ਤੱਕ ਟੈਪ ਨਹੀਂ ਕੀਤਾ ਗਿਆ, ਉਸ ਚੀਜ਼ ਨੂੰ ਅੱਜ ਤੱਕ ਹੰਘਾਲਿਆ ਨਹੀਂ ਗਿਆ ਤੇ ਦੁਨੀਆ ਦੇ ਨਕਸ਼ੇ ਤੇ ਉਕੇਰਿਆ ਨਹੀਂ ਗਿਆ, ਉਹਨੂੰ ਲਿਆਂਦਾ ਨਹੀਂ ਗਿਆ।
ਹੂੰ ਹੂੰ
ਗੱਲਾਂ ਬਹੁਤ ਹੋਈਆਂ ਕਿ ਅਸੀਂ ਇਹ ਕਰਾਂਗੇ, ਉਹ ਕਰਾਂਗੇ। ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਪੰਜਾਬ ਤੋਂ ਹੋ ਕੇ ਲੋਕ ਕੁੱਲੂ ਮਨਾਲੀ ਜਾ ਰਹੇ ਆ, ਮੰਡੀ ਜਾ ਰਹੇ ਆ, ਰੋਹਤਾਂਗ ਜਾ ਰਹੇ ਆ, ਸ਼ਿਮਲਾ ਜਾ ਰਹੇ ਆ, why not in Punjab?
ਹੂੰ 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 ਹੂੰ
ਆਪਣੇ ਪੰਜਾਬ 'ਚ ਕਿਉਂ ਨਹੀਂ ਰੁਕਦੇ? ਸਾਡੇ ਪੰਜਾਬ 'ਚ ਕੀ ਥਾਵਾਂ ਹੈ ਨਹੀਂ, ਜਾਂ ਅਸੀਂ ਥਾਵਾਂ ਨੂੰ ਸਹੀ ਨਹੀਂ ਕੀਤਾ, ਅਸੀਂ ਉਹਦੇ ਲਈ ਕੋਸ਼ਿਸ਼ ਹੀ ਨਹੀਂ ਕੀਤੀ ਕਿ ਅਸੀਂ ਇਹਨਾਂ ਥਾਵਾਂ ਨੂੰ ਹੀ ਪੂਰੀ ਦੁਨੀਆ ਦੇ ਨਕਸ਼ੇ ਤੇ ਲਿਆਈਏ?
ਹੂੰ ਦੇਖੋ, ਮੈਂ ਕੱਲ੍ਹ ਉਦਘਾਟਨ ਕੀਤਾ ਕਿਲ੍ਹਾ ਮੁਬਾਰਕ ਦੇ ਵਿੱਚ। ਅਸੀਂ ਉੱਥੇ ਫਸਾਡ ਲਾਈਟਿੰਗ ਕੀਤੀ ਹੈ, ਬਹੁਤ ਬਿਲਕੁਲ ਡਲ ਪਈ ਬਿਲਡਿੰਗ ਨੂੰ ਰੁਸ਼ਨਾਇਆ ਤੇ ਜਿਹੜਾ ਸਰਦਖਾਨਾ ਉੱਥੇ ਇੱਕ ਹਾਲ ਬਣਿਆ ਹੋਇਆ ਬਹੁਤ ਵੱਡਾ ਹੈਰੀਟੇਜ, ਉਹਨੂੰ ਅਸੀਂ ਦੁਬਾਰਾ ਰੈਨੋਵੇਟ, ਉਹਦੀ ਰੀਸਟੋਰੇਸ਼ਨ ਕਰਦੇ ਪਏ ਹਾਂ।
ਜੀ। ਹੂੰ ਹੂੰ
ਬਹੁਤ ਸਾਰੀਆਂ ਇਮਾਰਤਾਂ ਪੰਜਾਬ 'ਚ ਜਿਹੜਾ ਹੈਰੀਟੇਜ ਸੀ, ਉਹ ਖੰਡਰ ਹੋ ਗਈਆਂ। ਮੈਂ ਪਿਛਲੀਆਂ ਸਰਕਾਰਾਂ ਨੂੰ ਇਹ ਪੁੱਛਣਾ ਚਾਹਾਂਗੀ ਕਿ ਤੁਸੀਂ ਅੱਜ ਤੋਂ ਪਹਿਲਾਂ ਜਿੰਨੀਆਂ ਪਿਛਲੀਆਂ ਸਰਕਾਰਾਂ ਰਹੀਆਂ, ਜੈਨੂਅਨ ਦੱਸਿਓ, ਕਦੀ ਟੂਰਿਜ਼ਮ ਮਿਨਿਸਟਰ ਦਾ ਪਤਾ ਲੱਗਾ ਵੀ ਕੌਣ ਹੈ?
ਹੂੰ ਪਤਾ ਲੱਗਿਆ ਹੀ ਨਹੀਂ, ਤਾਂ ਹੀ ਤੁਹਾਨੂੰ ਪੁੱਛ ਰਹੇ ਹਾਂ।
ਪਤਾ ਲੱਗਿਆ ਹੀ ਨਹੀਂ। ਕੀ ਕਦੇ ਸੁਣਿਆ ਵੀ ਉਹਨਾਂ ਦਾ ਕੁਛ ਏਜੰਡੇ ਤੇ ਵੀ ਸੀਗਾ? ਮੈਂ ਤੇ ਸੁਣਿਆ ਵੀ ਉਹ ਨਾਰਾਜ਼ ਬੜੇ ਹੋ ਜਾਂਦੇ ਸੀ ਵੀ ਟੂਰਿਜ਼ਮ ਮਹਿਕਮਾ ਤੇ ਕਲਚਰ ਮਹਿਕਮਾ ਦੇ ਹੀ ਕਿਉਂ ਦਿੱਤਾ ਮੇਰੇ ਸਾਈਡ ਲਾਈਨ ਵਾਲਾ, ਕਿ ਬਜਟ ਇੱਥੇ ਖਾਣ ਪੀਣ ਨੂੰ ਕੁਛ ਹੈ ਹੀ ਨਹੀਂ, ਖਾਵਾਂਗੇ ਕਿੱਥੋਂ, ਬਜਟ ਹੀ ਘੱਟ ਆ।
ਸ਼ਾਇਦ ਇਹਨੂੰ ਸਾਈਡਲਾਈਨ ਵਾਲਾ ਮਹਿਕਮਾ ਸਮਝਦੇ ਸੀਗੇ। ਹੂੰ
ਤੇ ਮੈਂ ਆਪਣੀ ਇੱਛਾ ਨਾਲ ਲਿਆ ਇਹ। ਤੁਸੀਂ ਜੇ ਪੰਜਾਬ ਦਾ ਕਲਚਰ ਤੇ ਟੂਰਿਜ਼ਮ ਦੇ ਵਿੱਚ ਇਹ ਸੋਚਦੇ ਹੋ ਵੀ ਇਹ ਤੁਸੀਂ ਇਹਨੂੰ ਨੁਕਸਾਨ ਕਰਕੇ, ਇਹਦਾ ਮਤਲਬ ਪੰਜਾਬ ਆਪਦੇ ਕਲਚਰ ਨਾਲ ਤੇ ਜਾਣਿਆ ਜਾਂਦਾ। ਹੁਣ ਅਸੀਂ ਮੇਲੇ ਮੁੜ ਸੁਰਜੀਤ ਕੀਤੇ ਆ, ਮੇਲਿਆਂ ਕਰਕੇ ਪੰਜਾਬ ਜਾਣਿਆ ਜਾਂਦਾ।
ਹੂੰ ਬਿਲਕੁਲ
ਫੈਸਟੀਵਲਾਂ ਦਾ ਲੈਵਲ ਅਪਗ੍ਰੇਡ ਕੀਤਾ ਤਾਂ ਕਿ ਜਿਹੜਾ ਯੂਥ ਹੈ ਉਹ ਪੁਰਾਣੇ ਮੇਲਿਆਂ 'ਚ ਜਾਂਦਾ ਹੀ ਨਹੀਂ।
ਬਿਲਕੁਲ।
ਫਿਰ ਨਵੇਂ ਅਸੀਂ ਉੱਥੋਂ ਦੇ ਲੋਕਲ ਕਾਰੀਗਰ ਉੱਥੇ ਬਿਠਾਏ, ਲੋਕਲ ਹੈਂਡੀਕ੍ਰਾਫਟ ਉੱਥੇ ਬਿਠਾਏ, ਬੱਚਿਆਂ ਲਈ ਬਹੁਤ ਸਾਰੀਆਂ ਚੀਜ਼ਾਂ, ਪਲੇ ਗਰਾਊਂਡਸ ਬਣਾਏ, ਫੈਸਟੀਵਲ ਦੇ ਵਿੱਚ ਵੱਡੇ ਵੱਡੇ ਆਰਟਿਸਟ ਬੁਲਾਏ ਤੇ ਲੋਕਾਂ ਦੇ ਵਿੱਚ ਪੋਜ਼ਿਟਿਵਿਟੀ ਆਉਂਦੀ ਹੈ, ਲੋਕਾਂ ਨੂੰ ਅੱਛਾ ਲੱਗਦਾ।
ਟਰੂ।
ਇੱਕ ਸਟੇਟ ਦੇ ਵਿੱਚ ਮੇਲਿਆਂ ਦਾ ਮਾਹੌਲ ਬਣਦਾ, ਮੇਲਿਆਂ ਦਾ ਲੈਵਲ ਅਪਗ੍ਰੇਡ ਕਰਤਾ, ਉਹਨਾਂ ਨੂੰ ਥੋੜਾ ਮਾਡਰਨ ਕਰਤਾ ਤੇ ਨਾਲੇ ਉੱਥੇ ਮਾਰਕੀਟ ਕ੍ਰੀਏਟ ਹੁੰਦੀ ਹੈ, ਜਿਹੜੇ ਕਾਰੀਗਰ ਵਿਹਲੇ ਬੈਠੇ ਆ ਉਹਨਾਂ ਨੂੰ ਰੁਜ਼ਗਾਰ ਮਿਲਦਾ, ਨਾਲੇ ਲੋਕ ਜਾ ਕੇ ਸ਼ਾਪਿੰਗ ਕਰਦੇ ਆ।
ਹੂੰ ਬਿਲਕੁਲ।
ਤੇ ਹਰ ਸਾਲ ਇਹ ਮੇਲੇ ਹੋਣੇ ਆ, ਹਰ ਜ਼ਿਲ੍ਹੇ 'ਚ ਹੋਣੇ ਆ, ਉੱਥੋਂ ਦੇ ਲੋਕਲ ਕਲਚਰ ਦੇ ਹਿਸਾਬ ਦੇ ਨਾਲ। ਕੀ ਇਹ ਪੁਰਾਣੀਆਂ ਸਰਕਾਰਾਂ ਨੂੰ ਪਤਾ ਨਹੀਂ ਸੀ ਮੇਲੇ ਲੋਪ ਹੋ ਗਏ? ਉਹ ਛੱਡੋ, ਚਲੋ ਮੇਲੇ ਤੋਂ ਉਹਨਾਂ ਨੂੰ ਨਹੀਂ ਪਤਾ ਲੱਗੇ।
ਹੂੰ
ਤੁਸੀਂ ਜਿਹੜੀਆਂ ਬਿਲਡਿੰਗਾਂ ਖੰਡਰ ਕਰਤੀਆਂ ਪੰਜਾਬ ਦੀਆਂ, ਤੁਸੀਂ ਪਟਿਆਲੇ ਦੀ ਸਾਰੀ ਸ਼ਾਹੀ ਸ਼ਹਿਰ ਪਟਿਆਲਾ, ਜਿਹੜਾ ਆਪਣੇ ਹੈਰੀਟੇਜ ਕਰਕੇ ਜਾਣਿਆ ਜਾਂਦਾ, ਹੁਣ ਅਸੀਂ ਉੱਥੇ ਰੀਸਟੋਰੇਸ਼ਨ ਦਾ ਕੰਮ ਕਰਦੇ ਪਏ, ਕੰਜ਼ਰਵੇਸ਼ਨ ਕਰ ਰਹੇ ਹਾਂ ਸਾਰੀ।
ਵਿਰਾਸਤੀ। ਹੂੰ ਹੂੰ ਰਾਈਟ।
ਕਿਉਂ ਤੁਸੀਂ ਕੱਲੀ ਕੱਲੀ ਇਮਾਰਤ ਖੰਡਰ ਕਰਤੀ? ਨਵੀਆਂ ਤਾਂ ਬਣਾਈ ਗਏ, ਨਵੀਆਂ ਚੀਜ਼ਾਂ ਬਣਾ ਲਈਆਂ, ਪੁਰਾਣੀਆਂ ਜਿਹੜੀਆਂ ਦੀਵਾਨ ਟੋਡਰਮਲ ਦੀ, ਉਹ ਤੇ ਅਸੀਂ ਵਰਕ ਕਰ ਰਹੇ ਹਾਂ।
ਹੂੰ ਪੁਰਾਣੀਆਂ ਨੂੰ ਅਸੀਂ ਅਣਗੌਲਿਆ ਕਰਤਾ। ਹਵੇਲੀ ਸੀਗੀ, ਹਾਂਜੀ ਹਾਂਜੀ।
ਹੁਣ ਸਾਰੀਆਂ ਚੀਜ਼ਾਂ ਨੂੰ ਅਸੀਂ ਹੈਰੀਟੇਜ ਨੂੰ ਸੰਭਾਲ ਰਹੇ ਹਾਂ, ਕਿਉਂਕਿ ਕੋਈ ਵੀ ਸੂਬਾ, ਕੋਈ ਵੀ ਦੇਸ਼ ਕੁਝ ਵੀ ਬਣਾ ਸਕਦਾ ਜੀ, ਉਹ ਹੈਰੀਟੇਜ ਨਹੀਂ ਬਣਾ ਸਕਦਾ।
ਹੂੰ
ਹੈਰੀਟੇਜ ਤੁਹਾਡਾ ਖਿੱਚ ਦਾ ਕੇਂਦਰ ਹੈ।
ਟਰੂ।
ਸੈਲਾਨੀ ਦੇਖਣ ਜਾਂਦਾ ਵੀ ਇਹਨਾਂ ਕੋਲ ਇੰਨੇ ਸੌ ਸਾਲ ਪੁਰਾਣੀ ਫਲਾਣੀ ਹਵੇਲੀ ਹੈ। ਰਾਜਸਥਾਨ ਨੇ ਸਾਰਾ ਦੁਨੀਆ ਤੋਂ ਗੋਰੇ ਵੀ ਸੱਦ ਲਏ ਆ।
ਤੇ ਤੁਸੀਂ ਰੋਮ ਜਾਂਦੇ ਹੋ, ਪੋਪ ਦੀ ਉੱਥੇ ਬਾਕੀ ਸਾਰੇ ਬਿਲਡਿੰਗਸ, ਲੀਨਿੰਗ ਟਾਵਰ ਦੇਖਣ ਜਾਂਦੇ ਹੋ, ਜਿਹੜੇ ਆਪਣੀ ਹੈਗੀਆਂ ਇੱਥੇ ਆਪਾਂ ਉਹਨੂੰ ਸੰਭਾਲ ਨਹੀਂ ਪਾ ਰਹੇ, ਵਿਦੇਸ਼ ਜਾਣਾ ਆਪਾਂ।
ਹਾਂਜੀ, ਨਹੀਂ, ਸੰਭਾਲ ਉਹ ਤਾਂ ਨਹੀਂ ਪਾ ਰਹੇ ਕਿਉਂਕਿ ਉਹਨਾਂ ਨੂੰ ਲੋਕ ਜਾਂਦੇ ਆ ਜਿੱਥੇ ਥੋੜਾ ਉਹਨਾਂ ਨੂੰ ਐਂਟਰਟੇਨਮੈਂਟ ਵੀ ਦਿਸੇ।
ਹਾਂ ਬਿਲਕੁਲ।
ਹੁਣ ਜਿਹੜੇ ਤੁਸੀਂ 5-500 ਕਰੋੜ ਰੁਪਈਆ ਲਾ ਕੇ ਵੱਡੀਆਂ ਵੱਡੀਆਂ ਇਤਿਹਾਸਕ ਇਮਾਰਤਾਂ ਬਣਾਈਆਂ, ਉੱਥੇ ਲੋਕ ਜਾ ਕਿਉਂ ਨਹੀਂ ਰਹੇ ਪਹਿਲਾਂ?
ਹੂੰ
ਕਿਉਂਕਿ ਤੁਸੀਂ ਬਣਾਤੀਆਂ, ਪੈਸੇ ਲਾਤੀਆਂ, ਸ਼ੋਅ ਆਫ ਕਰ ਲਿਆ। ਉੱਥੇ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਅਸੀਂ ਕਿਹਾ ਵੀ ਜੇ ਰਾਜਿਆਂ ਦੇ ਕਿਲ੍ਹੇ ਨੇ ਤਾਂ ਤੁਸੀਂ ਉੱਥੇ ਸ਼ਾਮ ਨੂੰ ਸੰਗੀਤ ਹੋਣਾ ਚਾਹੀਦਾ, ਉੱਥੇ ਫੂਡ ਸਟਾਲਸ ਹੋਣੀਆਂ ਚਾਹੀਦੀਆਂ, ਜਿਵੇਂ ਰਾਜਸਥਾਨ ਨੇ ਕੀਤਾ।
ਬਿਲਕੁਲ।
ਲੋਕ ਜਾਣ, ਉਹਨਾਂ ਚੀਜ਼ਾਂ ਨਾਲ ਕਨੈਕਟ ਹੋਣ, ਨਾਲੇ ਇਤਿਹਾਸ ਨੂੰ ਦੇਖਣ, ਨਾਲੇ ਨੌਜਵਾਨ ਪੀੜ੍ਹੀ ਦੇਖੇ ਵੀ ਪੁਰਾਣੇ ਸਾਡੇ ਕਿਵੇਂ ਹੁੰਦੇ ਸੀ। ਖਾਲੀ ਬਿਲਡਿੰਗਾਂ 'ਚ ਤਾਂ ਕੋਈ ਜਾਂਦਾ ਹੀ ਨਹੀਂ, ਉੱਪਰ ਉਹਨਾਂ ਨੂੰ ਖੰਡਰ ਕਰਤਾ, ਕੋਈ ਅਟਰੈਕਸ਼ਨ ਹੈ ਨਹੀਂ।
ਤੇ ਬੱਚੇ ਨੂੰ ਪਤਾ ਚੱਲੇਗਾ। ਬਿਲਕੁਲ
ਸੋ ਜੇ ਸਾਡੀਆਂ ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਇਮਾਰਤਾਂ ਨੇ, ਨਵੀਆਂ ਬਣਾਈਆਂ ਪੁਰਾਣੀਆਂ ਨੂੰ, ਸ਼ਾਮ ਨੂੰ ਉੱਥੇ ਢਾਡੀ ਜਥੇ ਲੱਗਣ, ਕੀਰਤਨ ਹੋਵੇ, ਇੱਕ ਮਾਹੌਲ ਹੋਵੇ, ਸੰਗਤਾਂ ਆਉਣ, ਬੈਠਣ, ਜੁੜਨ।
ਬਿਲਕੁਲ।
ਕੁਛ ਹੈ ਹੀ ਨਹੀਂ, ਮਾਹੌਲ ਹੀ ਨਹੀਂ ਉਹਨਾਂ ਚੀਜ਼ਾਂ ਦੇ ਅੰਦਰ, ਕੁਛ ਦੇਖਣ ਨੂੰ ਨਹੀਂ ਮਿਲਦਾ, ਲੋਕ ਜਾਂਦੇ ਵੀ ਨਹੀਂ।
ਹੂੰ
ਸੋ ਸਾਡੇ ਜਿਹੜੇ ਐਫਰਟਸ ਨੇ ਉਹ ਐਕਚੁਅਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਐਕਟੀਵੇਟ, ਹੈਰੀਟੇਜ ਜਿਹੜਾ ਸਾਡਾ ਸਰਕਟ ਹੈ ਇਹਨੂੰ ਕਿਵੇਂ ਐਕਟੀਵੇਟ ਕਰਨਾ, ਉਹ 'ਤੇ ਅਸੀਂ ਕੰਮ ਕਰਦੇ ਪਏ ਹਾਂ।
ਬਿਲਕੁਲ।
ਲੋਕਲ ਹੈਂਡੀਕ੍ਰਾਫਟ ਉੱਥੇ ਬਿਠਾਓ, ਨਾਲੇ ਉਹਨਾਂ ਨੂੰ ਰੋਜ਼ਗਾਰ ਮਿਲਦਾ, ਉਹਨਾਂ ਦੇ ਕਨੈਕਸ਼ਨ ਬਣਦੇ ਨੇ, ਕਸਟਮਰ ਬਣਦਾ। ਨਾਲੇ ਜਿੰਨੀਆਂ ਸਾਡਾ ਸਿੱਖ ਹੈਰੀਟੇਜ ਹੈ, ਜਿੰਨਾ ਸਾਡਾ ਇਹ ਸਿੱਖ ਹਿਸਟਰੀ ਨਾਲ ਰਿਲੇਟਡ ਹੈ, ਉਹਨਾਂ ਥਾਵਾਂ ਨੂੰ ਵੀ ਫੁੱਲੀ ਐਕਟੀਵੇਟ ਕਰਨ ਲਈ ਬਹੁਤ ਸਾਰੀਆਂ ਥਾਵਾਂ ਤਾਂ ਚਲੋ ਸਾਡੇ ਗੁਰਦੁਆਰਾ ਸਾਹਿਬ ਸੰਗਤ ਜਾਂਦੀ ਹੈ, ਬਹੁਤ ਸਾਰੀਆਂ ਵੱਡੀਆਂ ਵੱਡੀਆਂ ਇਮਾਰਤਾਂ ਸੈਂਕੜੇ ਕਰੋੜ ਲਾ ਕੇ ਬਣਾਈਆਂ ਹੋਈਆਂ ਜਿੱਥੇ ਉਨੀ ਫੁੱਟਫਾਲ ਹੈ ਨਹੀਂ, ਉਹਨਾਂ ਨੂੰ ਕਿੱਦਾਂ ਤੁਸੀਂ ਭਰਨਾ?
ਹੂੰ ਬਿਲਕੁਲ। ਹੂੰ ਨਹੀਂ ਹੈ।
ਸੋ ਉਹਨਾਂ ਥਾਵਾਂ ਉੱਤੇ ਵੀ ਜਿਹੜੀਆਂ ਹੈਗੀਆਂ ਚੀਜ਼ਾਂ ਨੂੰ ਐਡ ਕਰਨ ਦੀ ਜ਼ਰੂਰਤ ਹੈ, ਉਹਦੇ ਤੇ ਅਸੀਂ ਲੱਗੇ ਹੋਏ ਹਾਂ ਲਗਾਤਾਰ।
ਇਸ ਨੂੰ ਤੁਸੀਂ ਗਵਰਨਮੈਂਟ ਲੈਵਲ ਤੇ ਐਕਟੀਵੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਨਾਲ ਇਹ ਪੋਸੀਬਲ ਹੈ? ਕਿਉਂਕਿ ਸਾਰਾ ਤਾਂ ਮਤਲਬ ਕਿ ਗਵਰਨਮੈਂਟ ਕੋ ਵੀ ਸ਼ਾਇਦ ਪੋਸੀਬਲ ਨਹੀਂ ਹੋਏਗਾ ਕਿ ਇੰਨਾ ਰੈਸਟੋਰੇਸ਼ਨ ਤੁਸੀਂ ਇਕੱਲੇ ਸਰਕਾਰ ਦੇ ਲੈਵਲ ਤੇ ਕਰ ਲਓ। ਕਿਸ ਤਰੀਕੇ ਦੇ ਨਾਲ ਪਲਾਨ ਆਊਟ ਕਰ ਰਹੇ ਹੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀ ਚੀਜ਼ਾਂ ਪੋਸੀਬਲ ਹੋਣ ਤੇ ਨਿਕਲ ਕੇ ਆਉਣ ਸਾਹਮਣੇ?
ਨਹੀਂ, ਅਸੀਂ ਦੋਵੇਂ ਮਾਡਲਸ 'ਤੇ ਕੰਮ ਕਰਾਂਗੇ। ਜੇ ਸਾਡੇ, ਕਿਉਂਕਿ ਪ੍ਰਾਈਵੇਟ ਬੰਦਾ ਵੀ ਬੜੇ ਵਧੀਆ ਤਰੀਕੇ ਨਾਲ ਪਰਸਨਲ ਲੈਵਲ ਉੱਤੇ ਸੰਭਾਲਦਾ ਉਸ ਚੀਜ਼ ਨੂੰ, ਜਿੱਦਾਂ ਕਿ ਜੈਪੁਰ ਦੇ ਵਿੱਚ ਕੀਤਾ ਗਿਆ ਹੈ।
ਬਿਲਕੁਲ
ਕੁਛ ਅਸੀਂ ਜਿਵੇਂ ਕਿਲ੍ਹਾ ਮੁਬਾਰਕ ਹੈ, ਉਹਦੀ ਇੱਕ ਬਿਲਡਿੰਗ ਪੰਜ ਸਿਤਾਰਾ ਹੋਟਲ ਲੈ ਰਿਹਾ, ਉੱਥੇ ਪੂਰਾ ਹੋਟਲ ਬਣਨਾ, ਤਾਂ ਕੱਲ੍ਹ ਨੂੰ ਉੱਥੇ ਵੈਡਿੰਗਸ ਦਾ ਸਕੋਪ ਵੱਧਦਾ, ਬਾਹਰੋਂ ਦੁਨੀਆ ਆਊਗੀ ਸਾਡੇ Punjab ਦੇ ਵਿੱਚ।
ਬਿਲਕੁਲ। ਡੈਸਟੀਨੇਸ਼ਨ ਵੈਡਿੰਗਸ, ਬਿਲਕੁਲ।
ਹੁਣ ਦੁੱਖ ਇਸ ਗੱਲ ਦਾ ਵੀ ਜਿਹੜੇ ਸਾਡੇ ਕਿਲ੍ਹੇ ਬਣੇ ਹੋਏ ਆ, ਚਲੋ ਉਹਨਾਂ ਨੂੰ ਅਸੀਂ ਸੰਭਾਲਾਂਗੇ, ਕਰ ਰਹੇ ਹਾਂ, ਕੰਮ ਚੱਲਦਾ ਪਿਆ, ਉਹਦੇ ਸਾਈਡਾਂ 'ਤੇ ਰੇਹੜੀਆਂ ਲੱਗੀਆਂ ਹੋਈਆਂ, ਕਿਸੇ ਨੇ ਰੋਕਿਆ ਹੀ ਨਹੀਂ ਕਿ ਕਿਸੇ ਨੂੰ ਨਾ ਕਿਸੇ ਅਫਸਰਸ਼ਾਹੀ ਨੂੰ ਨਹੀਂ ਇਹ ਪਤਾ ਲੱਗਿਆ ਜਾਂ ਕਿਸੇ ਪੋਲੀਟੀਸ਼ੀਅਨ ਨੂੰ ਇਹ ਨਹੀਂ ਪਤਾ ਲੱਗਿਆ ਕਿ ਤੁਸੀਂ ਅੱਜ ਸਾਡੇ ਕੋਲ ਲੋਕ ਮੰਗ ਲੈ ਕੇ ਆ ਰਹੇ ਜੀ, ਇਹਨਾਂ ਨੂੰ ਹਟਾਓ, ਹੁਣ ਉਹਨਾਂ ਦਾ ਰੁਜ਼ਗਾਰ ਹੈ, ਉਹਨਾਂ ਨੂੰ ਹਟਾਵਾਂਗੇ ਗੁੱਸਾ ਕਰਨਗੇ ਕਿ ਸਾਡਾ ਇੰਨੇ ਸਾਲਾਂ ਦਾ ਇੱਥੇ ਰੁਜ਼ਗਾਰ ਪੱਕਾ ਹੋਇਆ, ਹੁਣ ਸਰਕਾਰ ਆਹ ਕੰਮ ਤੇ ਲੱਗ ਗਈ ਹੈ।
ਹੂੰ
ਤੇ ਤੁਸੀਂ ਉੱਥੇ ਮਾਰਕੀਟਾਂ ਕ੍ਰੀਏਟ ਕਰਵਾਤੀਆਂ।
ਹੂੰ
ਹੁਣ ਬਾਕੀ ਸੂਬਿਆਂ ਨੇ ਕੀ ਕੀਤਾ ਹੋਇਆ ਵੀ ਆਪਣੇ ਉਹ ਕਿਲ੍ਹੇ ਖੁੱਲ੍ਹੇ ਖੁੱਲ੍ਹੇ ਰੱਖੇ ਆ ਸਾਈਡਾਂ ਤੇ, ਉਹ ਅੱਛੀ ਲੱਗਦੀ ਹੈ ਲੋਕੇਸ਼ਨ।
ਰਾਈਟ। ਹੂੰ ਬਿਲਕੁਲ।
ਆਪਣੇ ਤੇ ਇੰਨਾ ਕੰਜਸਟਡ ਮਾਰਕੀਟ ਹੁੰਦੀ ਹੈ ਹਰ ਕਿਲ੍ਹੇ ਦੇ ਬਾਹਰ ਕਿ ਉਹਨੂੰ ਹੁਣ ਅਸੀਂ ਕਿਸ ਤਰੀਕੇ, ਦਿੱਖ ਖਰਾਬ ਹੋ ਜਾਂਦੀ ਹੈ।
ਉਸਦੀ ਲੁੱਕ ਦਿੱਖ ਹੀ ਖਰਾਬ ਹੋ ਜਾਂਦੀ ਹੈ।
ਹੁਣ ਉਹਨਾਂ ਚੀਜ਼ਾਂ ਨੂੰ ਅਸੀਂ ਕਿੱਦਾਂ ਟੈਕਲ ਕਰਨਾ, ਕਿੱਦਾਂ ਉਹਨੂੰ ਉਸੇ ਮਾਹੌਲ ਦੇ ਵਿੱਚ। ਸੋ ਅਸੀਂ ਤਾਂ ਵਿਗੜੀਆਂ ਹੋਈਆਂ ਚੀਜ਼ਾਂ ਠੀਕ ਕਰਦੇ ਪਏ ਹਾਂ, ਵਿਗੜੀਆਂ ਹੋਈਆਂ ਚੀਜ਼ਾਂ, ਜਿਹੜੀਆਂ ਡੁੱਬਦੀਆਂ ਚੀਜ਼ਾਂ। ਤੇ ਪਿਛਲੀ ਸਰਕਾਰ ਘੱਟੋ ਘੱਟ ਤੁਸੀਂ ਆਪਣਾ ਹੈਰੀਟੇਜ ਤੇ ਸਾਂਭ ਲੈਂਦੇ, ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਧਿਆਨ ਦਿੱਤਾ? ਪਤਾ ਨਹੀਂ ਕਿੱਧਰ ਨੂੰ ਲੱਗੇ ਹੋਏ ਸੀ।
ਤੇ ਜਦੋਂ ਤੁਸੀਂ ਕਲਚਰ ਦੀ ਨਾਲ ਗੱਲ ਕਰਦੇ ਹੋ, ਤੁਹਾਨੂੰ ਲੱਗਦਾ ਕਿ ਟੂਰਿਜ਼ਮ ਤੇ ਕਲਚਰ ਦੋਨੋਂ ਨਾਲ ਨਾਲ ਹੀ ਚੱਲਦੇ ਆ ਤੇ ਸਿੰਗਲ ਆਊਟ ਨਹੀਂ ਕੀਤਾ ਜਾ ਸਕਦਾ ਇਹਨਾਂ ਨੂੰ?
ਦੇਖੋ, ਟੂਰਿਜ਼ਮ ਤੇ ਕਲਚਰ ਨਾਲ ਨਾਲ ਬਿਲਕੁਲ ਚੱਲਦੇ ਨੇ। ਕਲਚਰ ਜਿੰਨਾ ਤੁਹਾਡਾ ਸਟੇਟ ਵਾਈਬ੍ਰੈਂਟ ਹੈ, ਜਿੰਨਾ ਕਲਚਰਲੀ ਤੁਸੀਂ ਰਿਚ ਹੋ, ਓਨਾ ਟੂਰਿਸਟ ਅਟਰੈਕਟ ਹੁੰਦਾ ਹੈ।
ਬਿਲਕੁਲ।
Punjab ਵਰਗਾ ਕਲਚਰ ਕਿੱਥੇ ਹੈ ਦੁਨੀਆ 'ਚ?
ਪਰ ਕਿਸੇ ਨੂੰ ਪਤਾ ਨਹੀਂ ਚੱਲ ਰਿਹਾ।
ਪਤਾ ਤਾਂ ਹੁਣ ਆਬਵੀਅਸਲੀ ਪਹਿਲਾਂ ਨਾਲੋਂ ਤੇ ਬਹੁਤ ਫਰਕ ਹੈ, ਹੋਰ ਫਰਕ ਪਾਵਾਂਗੇ।
ਰਾਈਟ।
ਮੇਲੇ ਕਰ ਰਹੇ ਹਾਂ, ਉਹਦਾ ਪਤਾ ਲੱਗਦਾ। ਅਸੀਂ ਕੁਝ ਵਿਲੇਜ ਵੀ ਜਿਹੜੇ ਹੈਗੇ ਨੇ, ਪਿੰਡ ਨੇ, ਉਹਨਾਂ ਨੂੰ ਮਾਡਲ ਵਿਲੇਜ, ਕੁਝ ਪਿੰਡ ਬਿਲਕੁਲ ਕਲਚਰਲ ਝਲਕਦੇ ਹੋਣ।
ਬਿਲਕੁਲ।
ਜਿੱਦਾਂ ਹੁਣ ਅਸੀਂ ਸਪੇਨ ਗਏ ਸੀ, ਉੱਥੇ ਅਸੀਂ ਕੁਝ ਪਿੰਡਾਂ ਦੇ ਵਿੱਚ ਦੇਖਿਆ ਕਿ ਉਹ ਪਿੰਡ ਡਿਫਰੈਂਟ ਤਰੀਕੇ ਨਾਲ ਉੱਥੋਂ ਦੇ ਕਲਚਰ ਨੂੰ, ਹੈਰੀਟੇਜ ਨੂੰ ਰਿਪਰੈਜ਼ੈਂਟ ਕਰਦੇ ਆ। ਸੋ ਅਸੀਂ ਵੀ ਫੰਡਸ ਦੇਵਾਂਗੇ।
ਰਾਈਟ।
ਕੁਝ ਪਿੰਡ ਨੇ ਜਿਹੜੇ ਉਹ ਪ੍ਰੋਪਰ ਉਸ ਹੈਰੀਟੇਜ ਲੁੱਕ ਦੇ ਹੋਣ, ਜਿੱਥੇ ਟੂਰਿਸਟ ਜਾਵੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆਲਰੇਡੀ ਕੰਮ ਕੀਤਾ ਹੋਇਆ, ਲੋਕਾਂ ਨੇ ਖੁਦ ਕੀਤਾ ਹੋਇਆ, ਕਈ ਸਰਪੰਚ ਬੜੇ ਇਸ ਗੱਲੋਂ ਚੰਗੇ ਨੇ। So village tourism, rural tourism, farm stays, ਇਹ ਸਾਰੀਆਂ ਚੀਜ਼ਾਂ ਉੱਤੇ ਜਿਹੜਾ ਐਡਵੈਂਚਰ ਟੂਰਿਜ਼ਮ ਤੇ ਵਾਟਰ ਦੀ ਅਸੀਂ ਪਾਲਿਸੀ ਲੈ ਕੇ ਆਏ, ਇਕੋ ਟੂਰਿਜ਼ਮ ਦੀ ਪਹਿਲੀ ਵਾਰ ਇੰਟਰੋਡਿਊਸ ਹੋਈ ਆ ਐਡਵੈਂਚਰ ਤੇ ਵਾਟਰ ਵਾਲੀ।
ਇਕੋ ਟੂਰਿਜ਼ਮ ਪਾਲਿਸੀ ਲਿਆਏ ਤੁਸੀਂ। ਰਾਈਟ।
ਸੋ Punjab ਦੀ ਚਾਹੇ ਉਹ ਹੈਰੀਟੇਜ ਹੈ, ਚਾਹੇ spiritual, patriotic, border tourism, rural and farm stays, adventure, water tourism, ਇੱਕ ਪੂਰਾ ਸਰਕਟ ਅਸੀਂ ਐਪ ਬਣਾ ਰਹੇ ਹਾਂ, ਹੋਰ 6-7 ਮਹੀਨਿਆਂ ਤੱਕ ਤਿਆਰ ਹੋ ਜਾਣੀ ਹੈ, ਜਿਹਦੇ 'ਚ ਸਾਰਾ ਕੁਝ ਹੀ ਇੱਕ ਐਪ ਦੇ ਵਿੱਚ ਮੈਂਸ਼ਨ ਹੋਊਗਾ।
ਰਾਈਟ। ਹੂੰ ਹੂੰ ਹੂੰ। ਠੀਕ।
ਸੋ ਬਹੁਤ ਸਕੋਪ ਹੈ, ਕੋਈ ਘਾਟ ਨਹੀਂ Punjab ਦੀ ਧਰਤੀ ਤੇ। ਘਾਟ ਸੀ ਕਿ ਧਿਆਨ ਦੇਣ ਦੀ, ਜਿੱਦਾਂ ਦੱਸਿਆ ਵੀ ਗੁੱਸੇ ਹੋ ਜਾਂਦੇ ਸੀ ਕਲਚਰ ਡਿਪਾਰਟਮੈਂਟ ਵਾਲਿਆਂ ਨੇ, ਉਹ ਆਪਣੇ ਮੰਤਰੀ ਨੂੰ ਜਾਣਦੇ ਤੱਕ ਨਹੀਂ ਸੀ, ਕਦੇ ਕੋਈ ਮੀਟਿੰਗ ਹੀ ਨਹੀਂ ਕੀਤੀ ਸੀ ਕਿਸੇ ਨੇ।
ਬਿਲਕੁਲ। ਐਗਜ਼ੈਕਟਲੀ।
ਕੋਈ ਦੱਸ ਦਵੇ ਕਿਸੇ ਦੀ ਕੋਈ ਪ੍ਰਾਪਤੀ ਇੱਕ ਬਿਲਡਿੰਗਾਂ ਬਣਾਉਣ ਤੋਂ ਬਿਨਾਂ, ਤੇ ਤੁਹਾਡੀ ਐਕਟੀਵੇਸ਼ਨ ਕਿੱਥੇ ਸੀ ਟੂਰਿਜ਼ਮ ਡਿਪਾਰਟਮੈਂਟ ਦੀ? ਤੁਸੀਂ Punjab ਦੇ ਟੂਰਿਜ਼ਮ ਨੂੰ ਲਾਈਟ ਕਿੱਦਾਂ ਲੈ ਸਕਦੇ ਹੋ? ਜਿਸ ਘਰ 'ਚ ਕੋਈ ਜਾਂਦਾ ਨਾ ਹੋਵੇ, ਉਹ ਤਾਂ ਵੈਸੇ ਹੀ ਘਰ ਠੰਡਾ ਹੋ ਜਾਂਦਾ।
ਹੂੰ। ਬਿਲਕੁਲ।